ਦੇਖੋ, ਕੱਲ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਪਰਸੋਂ ਰਾਤ ਨੂੰ ਵਾਪਰੀ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਦਾਂਗਾ ਔਰ ਦੂਸਰਾ, ਇਸ ਕੇਸ ਦੇ ਅੰਦਰ ਹੁਣ ਤੱਕ 16 ਵਿਅਕਤੀ ਜਿਹੜੇ ਨੇਗੇ, ਉਹਨਾਂ ਦੀ ਅਰੈਸਟ ਹੋ ਚੁੱਕੀ ਆ। ਕਿਹੜੀ ਜਗ੍ਹਾ ਤੋਂ ਇਹ ਜਿਹੜਾ ਮਿਥਨੋਲ ਕੈਮੀਕਲ ਸੀਗਾ, ਕਿਹੜੀ ਜਗ੍ਹਾ ਤੋਂ ਪਰਚੇਜ ਕੀਤਾ ਗਿਆ? ਇਹ ਦਿੱਲੀ ਤੋਂ ਪਰਚੇਜ ਕੀਤਾ ਗਿਆ ਔਰ ਬਾਇਆ ਰੂਟ ਲੁਧਿਆਣਾ ਆਇਆ। ਉਹ ਕਿੱਥੇ ਤੱਕ ਪਹੁੰਚਿਆ? ਉਹਦੇ ਅੰਦਰ ਹੁਣ ਤੱਕ 16 ਵਿਅਕਤੀ ਜਿਹੜੇ ਨੇਗੇ, ਉਹ ਅਰੈਸਟ ਹੋ ਚੁੱਕੇ ਨੇਗੇ ਔਰ ਇਨਵੈਸਟੀਗੇਸ਼ਨ ਚੱਲ ਰਹੀ ਆ। ਇਨਵੈਸਟੀਗੇਸ਼ਨ ਦਾ ਹਜੇ ਪਹਿਲਾ ਦਿਨ ਸੀਗਾ। ਅੱਜ ਉਹ ਸਾਰੇ ਵਿਅਕਤੀ ਜਿਹੜੇ ਨੇਗੇ, ਆਨਰੇਬਲ ਕੋਰਟ ਦੇ ਅਧੀਨ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਨੇ। ਕੋਰਟ ਤੋਂ ਫਰਦਰ ਰਿਮਾਂਡ ਲੈ ਕੇ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਹੋਊਗੀ। ਕਿਸੇ ਵੀ, ਚਾਹੇ ਕੋਈ ਪੋਲੀਟੀਕਲ ਵਿਅਕਤੀ ਆ, ਚਾਹੇ ਕੋਈ ਨਾਨ ਪੋਲੀਟੀਕਲ ਵਿਅਕਤੀ ਆ, ਚਾਹੇ ਕੋਈ ਆਫੀਸਰ ਆ, ਜਿਹੜਾ ਵੀ ਅਧਿਕਾਰੀ ਜ਼ਿੰਮੇਵਾਰ ਆ, ਉਹਦੇ ਖਿਲਾਫ ਠੋਕ ਕੇ ਕਾਰਵਾਈ ਹੋਊਗੀ।
ਅੱਛਾ, 302 ਸਰ ਇਹਦੇ ਚ ਲੱਗੇ ਹੀ, ਕਿਉਂਕਿ ਮੁੱਖ ਮੰਤਰੀ ਖੁਦ ਕਹਿ ਰਹੇ ਨੇ ਕਿ ਇਹ ਤਾਂ ਕਤਲ ਸੀ।
ਬਿਲਕੁਲ, ਇੱਕ ਕਤਲ ਆ। ਮੈਂ ਦੱਸਦਾ, ਇੱਕ ਡਿਜ਼ਾਈਨ ਤਿਆਰ ਕੀਤਾ ਗਿਆ। ਮਿਥਨੋਲ ਇੱਕ ਕੈਮੀਕਲ ਆ। ਇਥਨੋਲ ਜਿਹੜਾ ਹਿਊਮਨ ਕੰਜ਼ੰਪਸ਼ਨ ਲਈ ਆ, ਮਨੁੱਖ ਦੇ ਲਈ ਆ, ਜਿਹਤੋਂ ਸ਼ਰਾਬ ਤਿਆਰ ਹੁੰਦੀ ਆ, ਔਰ ਮਿਥਨੋਲ ਜਿਹੜਾ ਉਹ ਇੱਕ ਕੈਮੀਕਲ ਆ, ਉਹ ਫੈਕਟਰੀਆਂ ਦੇ ਲਈ, ਰੰਗ ਰੋਗਨ ਦੇ ਲਈ, ਲੱਕੜ ਦੇ ਲਈ, ਬਹੁਤ ਸਾਰੇ ਪ੍ਰੋਡਕਟ ਦੇ ਅੰਦਰ ਉਹ ਯੂਜ਼ ਹੁੰਦਾਗਾ। ਔਰ ਉਹ ਜਿਹੜਾ ਪ੍ਰੋਡਕਟ ਆ, ਉਹਨੂੰ ਲਿਆ ਕੇ ਮਨੁੱਖ ਦੇ ਉੱਤੇ ਵਰਤਣਾ ਔਰ ਜਾਲੀ, ਫਰਜ਼ੀ, ਬਰਗਲਾ ਕੇ, ਸੋਚਦੇ ਹੋਏ ਕਿ ਮੈਨੂੰ ਪਤਾ ਹੁੰਦੇ ਹੋਏ, ਦੋਸ਼ੀ ਨੂੰ ਪਤਾ ਹੁੰਦੇ ਹੋਏ ਕਿ ਕਿਸ ਕੰਮ ਲਈ ਆ, ਫਿਰ ਉਹਨੂੰ ਯੂਜ਼ ਕਰਨਾ, ਬਿਲਕੁਲ ਇਹ ਕਤਲ ਦੀ ਧਾਰਾ ਦੇ ਅਧੀਨ ਜਿਹੜਾ ਉਹ ਆਉਂਦਾਗਾ। ਸੋ ਇਹਦੇ ਲਈ ਜਿਹੜਾ ਅਲਕੋਹਲ ਐਕਟ ਦੀ ਧਾਰਾ ਵੀ ਮੈਂ ਤੁਹਾਨੂੰ ਦੱਸ ਦਿੰਨਾਗਾ ਇਹਨਾਂ ਦੀ ਮਿਥਨੋਲ ਦੀ, Industries Development and Regulation Act 1951 ਦਾ ਅਧੀਨ ਜਿਹੜਾ ਇਹਨੂੰ ਰੈਗੂਲੇਟ ਕੀਤਾ ਗਿਆ ਹੈਗਾ। ਸੋ ਮੈਂ ਕੰਸਰਨਡ ਅਥਾਰਟੀਜ਼ ਨਾਲ ਅਸੀਂ ਗੱਲ ਕਰ ਰਹੇ ਹਾਂਗੇ ਕਿ ਇਹਦੇ ਲਈ ਰੈਗੂਲੇਸ਼ਨ ਜਿਹੜੇ ਨੇਗੇ, ਇਹਦੇ ਲਈ ਰੂਲ ਐਂਡ ਰੈਗੂਲੇਸ਼ਨ ਉਹ ਸੈਂਟਰ ਸਰਕਾਰ ਨੇ ਤੈਅ ਕਰਨੇ ਨੇਗੇ। ਇੰਡਸਟਰੀ ਐਕਟ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇ, ਜਿਹੜੇ ਮਿਥਨੋਲ ਨੂੰ, ਕੈਮੀਕਲ ਨੂੰ ਕਿ ਕਿਸ ਤਰ੍ਹਾਂ ਓਪਨ ਮਾਰਕੀਟ 'ਚ ਵੇਚਣਾਗਾ, ਉਹਦੇ ਲਈ ਕੇਂਦਰ ਸਰਕਾਰ ਨੇ ਉਹ ਰੂਲ ਐਂਡ ਰੈਗੂਲੇਸ਼ਨ ਤੈਅ ਕਰਨੇ ਨੇ। ਅਸੀਂ ਕੇਂਦਰ ਸਰਕਾਰ ਦੇ ਨਾਲ ਵੀ ਰਾਬਤਾ ਕਾਇਮ ਕਰ ਰਹੇ ਹਾਂ ਤਾਂ ਕਿ ਉਹ ਰੂਲ ਐਂਡ ਰੈਗੂਲੇਸ਼ਨ ਬਣਾਵੇ। ਇਹਦੀ ਜਿਹੜੀ ਵਿਕਰੀ ਆ, ਉਹਦੇ ਉੱਤੇ ਕੋਈ ਅੰਸ਼ਕ ਲੱਗਿਆ ਹੋਣਾ ਚਾਹੀਦਾ, ਨਹੀਂ ਓਪਨ ਮਾਰਕੀਟ। ਇਹ ਤਾਂ ਜਿਹੜਾ ਹੁਣ ਉਹਨਾਂ ਨੇ ਐਮਾਜ਼ੋਨ ਤੋਂ ਜਾਂ ਜਿਹੜੀਆਂ ਵੀ ਕੰਪਨੀਆਂ ਆਨਲਾਈਨ ਵਿਕਰੀ ਕਰਦੀਆਂ ਨੇ, ਆਨਲਾਈਨ ਸੇਲ ਕਰਦੀਆਂ ਨੇ, ਉਹਨੂੰ ਸਾਰੀਆਂ ਰਾਹੀਂ ਮਿਲ ਸਕਦਾ। ਕੱਲ ਨੂੰ ਕੋਈ ਵੀ ਵਿਅਕਤੀ ਲਿਆ ਕੇ ਬਣਾ ਕੇ ਘਰੇ ਵੇਚ ਸਕਦਾਗਾ।
ਅੱਜ ਵੀ ਮਿਲ ਰਿਹਾ ਜੀ, ਹੁਣ ਵੀ ਮਿਲ ਰਿਹਾ।
ਸੋ ਇਹਦਾ ਮਿਸਯੂਜ਼ ਕਿਸ ਤਰ੍ਹਾਂ ਗਾ, ਇਹਦਾ ਮਿਸਯੂਜ਼ ਕਿਵੇਂ ਰੋਕਣਾਗਾ, ਸੋ ਉਹਦੇ ਲਈ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ।
ਸਰ, 2020 ਦੇ ਵਿੱਚ ਵੀ ਉਸ ਏਰੀਆ ਦੇ ਵਿੱਚ ਬੜੀ ਟ੍ਰੈਜਡੀ ਹੋਈ ਸੀਗੀ ਤੇ ਜਿਹੜੇ ਬੜੇ ਆਫੀਸਰ ਨੇ, ਆਪਾਂ ਕਹੀਏ ਜਿਹੜੇ ਡਿਸਟਿਲਰੀ ਦੇਖਦੇ ਨੇ, ਉਹ ਪਹਿਲਾਂ ਵੀ ਸੀਗੇ ਮੌਜੂਦ ਉੱਥੇ ਹੀ, ਉਸ ਏਰੀਆ ਨੂੰ ਸਾਰੇ ਨੂੰ ਦੇਖਦੇ ਸੀਗੇ, ਹੁਣ ਵੀ ਉਹੀ ਦੇਖ ਰਹੇ ਨੇ ਤਕਰੀਬਨ। ਤੇ ਕਿਆ ਉਹਨਾਂ ਦੀ ਜਿਹੜੀ ਆਪਾਂ ਕਹੀਏ ਵਿਜੀਲੈਂਸ ਨਹੀਂ ਸੀਗੀ ਕਿ ਹੁਣ ਐਡੀ ਵੱਡੀ ਘਟਨਾ ਹੋ ਸਕਦੀ ਹੈ?
ਇਹ ਡਿਸਟਿਲਰੀ ਨਾਲ ਸੰਬੰਧਿਤ ਸਵਾਲ ਹੀ ਹੈ ਨਹੀਂ ਨਾ ਇਹਦਾ। ਇਹ ਤਾਂ ਕੈਮੀਕਲ ਹੀ ਅਲੱਗ ਆ। ਜਿਹੜਾ ਡਿਸਟਿਲਰੀ ਦੇ ਅੰਦਰ ਉਹ ਇਥਨੋਲ ਬਣਦਾਗਾ, ਉਹ ਹਿਊਮਨ ਕੰਜ਼ੰਪਸ਼ਨ ਦੇ ਲਈ ਬਣਦਾਗਾ। ਇਹਦਾ ਮਿਥਨੋਲ ਦਾ ਕੈਮੀਕਲ ਰਿਐਕਸ਼ਨ ਹੋਰ ਆ। ਇਹ ਸਮਝਣ ਦੀ ਗੱਲ ਆ। ਇਹ ਜਿਹੜੀਆਂ ਸਾਡੀਆਂ ਡਿਸਟਿਲਰੀਆਂ ਨੇਗੀਆਂ ਪੰਜਾਬ ਦੀਆਂ, ਉਹਨਾਂ ਦੇ ਅੰਦਰ ਮਿਥਨੋਲ ਤਿਆਰ ਨਹੀਂ ਹੁੰਦਾ।
सर,
ਚੀਮਾ ਜੀ,
ਨਹੀਂ, ਸਵਾਲ ਇਸ ਲਈ
मेरा सर एक और
ਚੀਮਾ ਜੀ,
ਸੀਗਾ ਸਰ,
सवाल है।
ਚੀਮਾ ਜੀ,
ਪਲੀਜ਼, ਪਲੀਜ਼, ਮੈਂ ਇੱਕ ਮਿੰਟ,
ਸਰ ਸਵਾਲ ਇਸ ਲਈ ਸੀਗਾ ਕਿ ਸੁਣੋ, ਸਵਾਲ ਇਹ ਸੀ।
ਸਪੈਸੀਫਾਈ ਕਰ ਲੈਣ ਦੋ।
ਮੈਨੂੰ ਕੰਪਲੀਟ ਕਰ ਲੈਣ ਦਿਓ।
ਹਾਂਜੀ।
ਮੈਂ ਕਹਿ ਰਿਹਾ ਮਿਥਨੋਲ ਜਿਹੜਾ ਉਹ ਪੰਜਾਬ 'ਚ ਤਿਆਰ ਨਹੀਂ ਹੁੰਦਾ। ਪੰਜਾਬ 'ਚ ਇਹਦੀ ਇੱਕ ਵੀ ਫੈਕਟਰੀ ਨਹੀਂ ਹੈਗੀ, ਇਹਦੀਆਂ ਬਾਹਰ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ। ਇਹਨੂੰ ਰੈਗੂਲੇਟ ਜਿਹੜਾ ਕਰਦਾ ਉਹ ਕੇਂਦਰ ਸਰਕਾਰ ਕਰਦਾ ਗਾ। ਸਾਡੇ ਤਾਂ ਇਥਨੋਲ ਜਿਹੜਾ ਕਿ ਹਿਊਮਨ ਕੰਜ਼ੰਪਸ਼ਨ ਦੇ ਲਈ ਆ, ਉਹ ਤਿਆਰ ਹੁੰਦਾ। ਉਹ ਬਹੁਤ ਸਾਰੇ ਜਿਹੜੇ ਸਾਡੇ ਆਪਣੇ ਆਪਾਂ ਪਰਫਿਊਮ ਲਾਉਣੇ ਆ, ਉਹਨਾਂ 'ਚ ਵੀ ਪੈਂਦਾ ਗਾ, ਉਹ ਸ਼ਰਾਬ 'ਚ ਵੀ ਪੈਂਦਾ ਗਾ। ਇਹ ਮਿਥਨੋਲ ਜਿਹੜਾ ਉਹ ਇੰਡਸਟਰੀ 'ਚ ਪੈਂਦਾ ਗਾ।
ਤੇ ਸਵਾਲ ਤਾਂ ਸਰ ਇਹ ਅਗਰ ਮੈਥਨੋਲ ਸੀਗਾ ਤਾਂ ਉੱਥੇ ਉਹਨਾਂ ਨੂੰ ਕਿਉਂ ਨਹੀਂ ਪਤਾ ਚੱਲਿਆ?
ਚੀਮਾ ਜੀ, ਕੱਲ ਨਾ ਗੁਰਜੀਤ ਔਜਲਾ ਜਿਹੜੇ ਨੇ, ਉਹ ਕਹਿੰਦੇ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਸੁਖਬੀਰ ਬਾਦਲ, ਕਹਿੰਦੇ ਸਾਡੇ ਵੇਲੇ ਵੀ ਚਹੇਤੇ ਨੇ ਉਹਨਾਂ ਦੇ ਜਿਹੜੇ ਇਹ ਸਾਰਾ ਕਾਰੋਬਾਰ ਕਰ ਰਹੇ ਨੇ, ਉਹਨਾਂ ਨੂੰ ਫੋਨ ਆਉਂਦਾ, ਛੱਡ ਦਿੱਤਾ ਜਾਂਦਾ। ਤਾਂ ਉਹਨਾਂ ਨੇ ਸੁਖਜਿੰਦਰ ਰੰਧਾਵਾ ਦਾ ਨਾਮ ਵੀ ਲਿਆ, ਰਾਜਾ ਵੜਿੰਗ ਦਾ ਵੀ ਲਿਆ। ਉਹਨਾਂ ਨੇ ਕਿਹਾ ਸੀਐਮ ਨੂੰ ਵੀ ਚਿੱਠੀਆਂ ਲਿਖੀਆਂ, ਉਹ ਕਦੀ ਸਾਡੀ ਗੱਡੀ 'ਚ ਬਹਿ ਜਾਂਦੇ ਆ, ਕਦੀ ਤੁਹਾਡੀ ਗੱਡੀ 'ਚ ਬਹਿ ਜਾਂਦੇ ਆ। ਬੰਦੇ ਉਹੀ ਚਾਰ ਪੰਜ ਨੇ ਜਿਹੜੇ ਇਹ ਸਾਰਾ ਕਾਰੋਬਾਰ ਕਰ ਰਹੇ ਆ।
सर, इनके साथ एक जुड़ता हुआ सवाल है, क्या जो आपकी पॉलिसी है उसमें एक आपने वो किया मिनिमम रिटेल प्राइस पे रखा हुआ है, तो ये इससे प्राइस वॉर्स भी बढ़ रहे हैं और जब प्राइस वॉर्स बढ़ते हैं तो लोग क्या ये इसे हूच की तरफ जाते हैं?
ਨਹੀਂ, ਪ੍ਰਾਈਸ ਵਾਰ ਵਧਣ ਦੀ ਕੋਈ ਗੱਲ ਨਹੀਂ ਹੈਗੀ ਜੀ। ਮਿਨੀਮਮ ਜਿਹੜਾ ਪ੍ਰਾਈਸ ਆ ਬਿਲਕੁਲ ਰੱਖਿਆ ਹੈਗਾ, ਪਰ ਲੇਕਿਨ ਓਪਨ ਮਾਰਕੀਟ ਦੀ ਵੀ ਗੱਲ ਜਿਹੜੀ ਆ ਉਹ ਨਾਲ ਦੀ ਨਾਲ ਪਾਲਿਸੀ 'ਚ ਲਿਖੀ ਆ ਕਿ ਮਾਰਕੀਟ ਦੇ ਅੰਦਰ ਜਿਹੜਾ ਮਾਰਕੀਟ ਰੇਟ ਆ, ਮਾਰਕੀਟ ਤੈਅ ਕਰਦੀ ਆ, ਉਹਦੇ ਅੰਦਰ ਮਾਰਕੀਟ ਰੇਟ ਵੇਚ ਸਕਦਾ ਹੈਗਾ, ਕਿਉਂਕਿ ਅਸੀਂ ਜਦੋਂ ਮਿਨੀਮਮ ਪ੍ਰਾਈਸ ਤੈਅ ਕਰ ਦਿਆਂਗੇ ਤਾਂ ਉਹਦੇ ਨਾਲ ਮਿਨੀਮਮ ਪ੍ਰਾਈਸ ਤੈਅ ਕਰਨ ਦੇ ਨਾਲ ਉਹ ਨਹੀਂ ਤਾਂ ਫਿਰ ਜੇ ਤੁਸੀਂ ਉੱਥੇ ਖੜ ਗਏ ਤਾਂ ਫਿਰ ਤਾਂ ਬਿਲਕੁਲ ਹੀ ਟ੍ਰੇਡ ਬੰਦ ਹੋ ਜਾਣਾਗਾ, ਫਿਰ ਤਾਂ ਬਿਲਕੁਲ ਹੀ ਹੂਜ ਟ੍ਰੈਜਡੀਆਂ ਹੋ ਜਾਣਗੀਆਂ। ਸੋ ਬਿਲਕੁਲ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਇਹ ਤਾਂ ਮੈਂ ਬਾਰ-ਬਾਰ ਕਹਿ ਰਿਹਾ ਕਿ ਇਹ ਇੱਕ ਕੈਮੀਕਲ ਹੈਗਾ, ਇਹ ਇੱਕ ਇੰਡਸਟਰੀ 'ਚ ਯੂਜ਼ ਹੋਣ ਵਾਲਾ ਕੈਮੀਕਲ ਆ, ਉਹਦੀ ਦੁਰਵਰਤੋਂ ਕੀਤੀ ਗਈ ਆ ਔਰ ਸੋਚ ਸਮਝ ਕੇ ਕੀਤੀ ਗਈ ਆ। ਇਸੇ ਗੱਲ ਕਰਕੇ ਕਤਲ ਦੀ ਧਾਰਾ ਲਾਈ ਗਈ ਆ, ਇਸੇ ਗੱਲ ਕਰਕੇ ਸਜ਼ਾਏ ਮੌਤ ਦੀ ਧਾਰਾ ਵੀ ਲਾਈ ਗਈ ਆ, ਇਸੇ ਗੱਲ ਕਰਕੇ ਐਕਸਾਈਜ਼ ਐਕਟ ਦੇ ਅੰਦਰ 61 ਏ ਜਿਹੜਾ 61 ਏ ਸੈਕਸ਼ਨ ਆ, ਉਹ ਇਸੇ ਗੱਲ ਤੇ ਲਿਖਿਆ ਗਿਆ ਹੈਗਾ ਕਿ ਜੇਕਰ ਕੋਈ ਇਸ ਤਰ੍ਹਾਂ ਦਾ ਸਬਸਟੈਂਸ ਤਿਆਰ ਕਰਕੇ, ਇਸ ਤਰ੍ਹਾਂ ਦਾ ਕੈਮੀਕਲ ਰਿਐਕਸ਼ਨ ਤਿਆਰ ਕਰਕੇ, ਜਿਹੜਾ ਕਿ ਮਨੁੱਖੀ ਜਾਨ ਲਈ ਖਤਰਾ ਗਾ, ਮਨੁੱਖ ਮਰ ਸਕਦਾਗਾ, ਉਹਨੂੰ ਸ਼ਰਾਬ ਦੇ ਰੂਪ ਚ ਪਰੋਸਦਾਗਾ, ਤਾਂ ਉਹਨੂੰ ਸਜ਼ਾਏ ਮੌਤ ਹੋਣੀ ਹੈ। ਉਹਦੀ ਡੈਫੀਨੇਸ਼ਨ ਆ।
सर, ये मजीठा रोड की कोई फैक्ट्री भी मिली है?
ਇਨਵੈਸਟੀਗੇਸ਼ਨ ਚ ਕਲੀਅਰ ਹੋਇਆ ਸਰ ਕਿ ਕੋਈ ਨੈਕਸਸ ਕੰਮ ਕਰ ਰਿਹਾ ਇਸ ਦੇ ਪਿੱਛੇ?
ਨੈਕਸਸ ਅਜੇ 24 ਘੰਟੇ ਕੰਪਲੀਟ ਹੋਏ ਨੇ, ਹਜੇ ਜਿਹੜਾ ਰਿਮਾਂਡ ਉਹਨਾਂ ਦਾ ਲਿਆ ਜਾ ਰਿਹਾ ਦੋਸ਼ੀਆਂ ਦਾ। ਜਦੋਂ ਰਿਮਾਂਡ ਹੋ ਗਿਆ, ਫਰਦਰ ਇਨਵੈਸਟੀਗੇਸ਼ਨ 'ਚ ਬੜੀ ਜਲਦੀ ਤੁਹਾਨੂੰ ਅਪਡੇਟ ਕਰਾਂਗੇ ਕਿ ਕਿਹੜੇ-ਕਿਹੜੇ ਵੱਡੇ ਦੋਸ਼ੀ ਜਿਹੜੇ ਨੇਗੇ
ਚੀਮਾ ਸਾਹਿਬ, ਇਹਦਾ ਕੋਈ
ਜਿਹੜੇ ਕਾਂਗਰਸ ਦੇ
ਉਹ ਸਾਹਮਣੇ ਆ ਰਹੇ ਨੇ।
ਚੀਮਾ ਸਾਹਿਬ, ਇਹਦਾ ਕੋਈ
ਕਾਂਗਰਸ
ਮਜੀਠਾ ਰੋਡ ਤੇ ਕੋਈ
ਪੋਲੀਟੀਕਲ ਕਨੈਕਸ਼ਨ ਸਾਹਮਣੇ ਆਇਆ ਕੋਈ?
ਪੋਲੀਟੀਕਲ ਕਨੈਕਸ਼ਨ ਅਜੇ 24 ਘੰਟਿਆਂ 'ਚ ਦੀ ਇਨਵੈਸਟੀਗੇਸ਼ਨ ਹੋਈ ਆ। ਇਨਵੈਸਟੀਗੇਸ਼ਨ ਦੇ ਕਈ ਪਾਰਟ ਜਿਹੜੇ ਨੇਗੇ ਉਹ ਓਪਨ ਨਹੀਂ ਕੀਤੇ ਜਾ ਸਕਦੇ। ਹਜੇ ਇਨਵੈਸਟੀਗੇਸ਼ਨ ਥੋੜਾ ਹੋਰ ਅੱਗੇ ਜਾਣ ਦਿਓ। ਜਿਹੜੇ ਵੀ ਪੋਲੀਟੀਕਲ ਕਨੈਕਸ਼ਨ ਹੋਣਗੇ, ਕਿਸੇ ਵੀ ਲੈਵਲ ਦੇ ਹੋਣਗੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਚੀਮਾ ਸਾਹਿਬ, ਔਜਲਾ ਸਾਹਿਬ ਨੇ ਤਾਂ ਨਾਮ ਲਏ ਸਿੱਧਾ, ਉਹਨਾਂ ਦੇ ਉੱਤੇ ਵੀ ਚੈਕਿੰਗ ਕਰ ਰਹੇ ਹੋ ਕਿ ਕਿਹੜੇ ਜਿਨ੍ਹਾਂ ਜਿਨ੍ਹਾਂ ਦੇ ਨਾਮ ਲਏ ਉਹਨਾਂ ਨੇ?
ਦੇਖੋ, ਔਜਲਾ ਸਾਹਿਬ ਨੂੰ ਇਨਵੈਸਟੀਗੇਸ਼ਨ 'ਚ ਫਿਰ ਸ਼ਾਮਲ ਹੋ ਜਾਣਾ ਚਾਹੀਦਾ ਆ ਕੇ, ਉਹਨਾਂ ਨੂੰ ਪ੍ਰੈਸ ਦੇ ਜ਼ਰੀਏ ਬੋਲਣ ਦੀ ਬਜਾਏ, ਕਿਉਂਕਿ ਇੱਕ ਮੈਕੈਨਿਜ਼ਮ ਹੁੰਦਾ ਜਿਹੜਾ ਇਨਵੈਸਟੀਗੇਸ਼ਨ ਦਾ, ਉਹ ਆਪਦਾ ਇਨਵੈਸਟੀਗੇਸ਼ਨ 'ਚ ਆ ਕੇ ਨਾਮ ਲਿਖਾਉਣ ਕਿ ਮੇਰੇ ਕੋਲੇ ਆ ਇਨਫੋਰਮੇਸ਼ਨ ਆ, ਮੇਰੇ ਕੋਲੇ ਸਬੂਤ ਨੇ। ਬਲਕਿ ਅੱਛੀ ਗੱਲ ਹੈ ਕਿ ਮੈਂਬਰ ਪਾਰਲੀਮੈਂਟ ਨੇਗੇ, ਕਾਨੂੰਨ ਬਣਾਉਣ ਵਾਲੇ ਨੇਗੇ, ਕਾਨੂੰਨ ਘਾੜਨੀ ਚਾਹੁੰਦੇ ਨੇ, ਉਹ ਸਭਾ ਚਾਹੁੰਦੇ ਨੇ। ਸੋ ਉਹਨਾਂ ਨੂੰ ਚਾਹੀਦਾਗਾ ਕਿ ਉਹ ਆ ਕੇ ਇਨਵੈਸਟੀਗੇਸ਼ਨ ਆਫੀਸਰ ਸਾਹਮਣੇ ਪੇਸ਼ ਹੋਣ ਔਰ ਆਪਣੇ ਨਾਮ ਲਿਖਾਉਣ, ਚਾਹੇ ਰਾਜਾ ਵੜਿੰਗ ਜੀ ਦਾ ਲਿਖਾਉਣ, ਚਾਹੇ ਰੰਧਾਵਾ ਸਾਹਿਬ ਦਾ, ਜਿਹਦਾ ਲਗਾਉਣਗੇ ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਾਂਗੇ। Thank you ਜੀ।